ਦੇ ਸੁਪਰਾਂ ਦੀ ਗੱਲ, ਦੁਨੀਆ ਦੇ ਸਟਾਰਾਂ ਦੀ ਗੱਲ। ਲਓ ਵਰਤਮਾਨ ਸਮੇਂ ਦੇ ਵਿੱਚ ਵੀ ਬੱਲੇ ਬੱਲੇ ਕਰਾਉਣ ਵਾਲੇ ਆਹ ਨੌਜਵਾਨਾਂ ਦੇ ਵਿੱਚ ਆਹ ਦੇਖਦੇ ਵੀ ਦੁੱਲਾ ਔਰ ਦੂਸਰੇ ਪਾਸੇ ਸ਼ਿਕਾਰ ਮਾਸੀਆਂ ਵਾਲਾ ਗੁਰਦਾਸਪੁਰੀਆ, ਆਹ ਹੈ ਕੁਲਦੀਪ। ਐਨ ਕੋਸ਼ਿਸ਼ ਚੱਲਦੀ ਹੋਈ ਤੇ ਪੁਆਇੰਟ ਰੇਡਰ ਦਾ। ਦੇ ਵਿੱਚ ਰੋਸ਼ਨ ਕਰਦੇ ਨੇ, ਸਾਰੇ ਪਰਿਵਾਰ ਦਾ ਸਿਰ ਫਖਰ ਦੇ ਨਾਲ, ਮਾਣ ਦੇ ਨਾਲ ਉੱਚਾ ਹੁੰਦਾ ਹੈ। ਲਓ ਅਗਲੀ ਕਬੱਡੀ ਗਗਨਦੀਪ ਸਿੰਘ ਦੁੱਲੇ ਦੀ, ਫਿਰ ਦੇਖਦੇ ਵੀ ਪੈਂਦੀ ਹੋਈ ਕਰੂ ਕਮਾਲ ਮੁੰਡਾ। ਇਧਰਲੇ ਪਾਸੇ ਕੁਲਦੀਪ ਫਿਰ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ, ਐਨ ਸ਼ਿਕਾਰ ਮਾਸੀਆਂ ਵਾਲਾ ਇੱਕ ਜ਼ੋਰ ਨਾਲ ਜੱਫੇ ਲਾਉਣ ਦੀ ਕੋਸ਼ਿਸ਼ ਕਰਦਾ ਮੈਦਾਨ ਦੇ ਵਿੱਚ। ਬੱਲੇ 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 ਬੱਲੇ, ਪੁਆਇੰਟ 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 ਪੁਆਇੰਟ। ਹਾ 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 ਹਾ, ਆ ਬਾਤ।
ਔਰ ਦੂਜੇ ਪਾਸੇ ਗੋਪੀ, ਵਿਚਕਾਰ ਗੋਲਡਨ ਬੁਆਏ ਆਫ ਕਬੱਡੀ। ਇਹ ਆ ਨੌਜਵਾਨ ਚਿੱਟੀ ਪਿੰਡ, ਚਿੱਟੀ ਪਿੰਡ ਜਿਸ
ਕੈਨੇਡਾ ਦੇ ਵਿਨੀਪੈਗ ਸ਼ਹਿਰ ਦੇ ਵਿੱਚ, ਉੱਥੋਂ ਨਾਮ ਪ੍ਰੋਫੈਸਰ ਮੱਖਣ ਸਿੰਘ ਨੇ ਰੱਖਿਆ। ਲਓ ਇਧਰ ਮੈਦਾਨ ਦੇ ਵਿੱਚ ਕੌਣ ਦੇਖਦੇ ਵੀ ਆ ਭਰੀ ਬਗਲ ਖੋਸੇ ਕੋਟਲੇ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ। ਹਾਂ ਹਾਂ ਨਹੀਂ ਰੀਸਾ, ਹਾਂ ਹਾਂ, ਕੀ ਬਾਤ ਹੈ। ਆ ਛਾਲਾਂ ਮਾਰਦਾ ਹੋਇਆ ਮੁੰਡਾ ਮੈਦਾਨ ਦੇ ਅੰਦਰ ਗਗਨਦੀਪ ਸਿੰਘ ਦੁੱਲੇ ਦੀ ਪਈ ਹੋਈ ਕਬੱਡੀ ਤੇ ਦੇਖਦੇ ਵੀ ਕਿਹੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੈ। ਆਓ ਹੁੰਦੀ ਹੋਈ ਕਮਾਲ, ਦੋ ਖਿਡਾਰੀਆਂ ਦੇ ਦਰਮਿਆਨ ਚੱਲਦਾ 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 ਮੁਕਾਬਲਾ। ਅੰਮ੍ਰਿਤ ਔਲਖਾਂ ਵਾਲਾ ਕੋਸ਼ਿਸ਼ ਕਰਦਾ ਹੋਇਆ।
ਸਾਡੀ ਫੈਡਰੇਸ਼ਨ ਦੇ ਯਤਨਾਂ ਸਦਕਾ ਉਹਨੂੰ ਮਿਲੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡਾ ਫਰਜ਼ ਬਣਦਾ ਹੈ ਵੀ ਆਪਾਂ ਉਹਦੇ ਨਾਲ ਖੜੀਏ, ਉਹਦੇ ਲਈ ਮਾਇਆ ਇਕੱਤਰ ਕੀਤੀ ਜਾਣੀ ਹੈ। ਸਾਰਿਆਂ ਨੂੰ ਬੇਨਤੀ, ਆਓ ਸਾਹਮਣੇ ਇਹ
ਕਬੱਡੀ ਖਿਡਾਰੀ। ਆਹ ਪਈ ਹੋਈ ਕਬੱਡੀ ਦੇ ਹੁਣ ਵੇਖਾਂਗੇ ਵੀ ਇੱਧਰ ਵੀ ਚਾਰ ਮੰਨੇ ਪਰਵੰਨੇ ਨੇ, ਕੋਈ ਕਿਸੇ ਤੋਂ ਘੱਟ ਨਹੀਂ। ਚੋਟੀ ਦਾ ਸੈਕੰਡ ਸੈਮੀਫਾਈਨਲ, ਸੈਕੰਡ ਹਾਫ ਦੀ ਖੇਡ ਖੇਡੀ ਜਾ ਰਹੀ ਹੈ ਆਹ ਨਿਊਜ਼ੀਲੈਂਡ ਦਾ ਖੇਡ ਸੀਜ਼ਨ 2025 ਦਾ। ਪਈ ਹੋਈ ਕਬੱਡੀ ਤੇ ਦੇਖਦਾ ਵੀ ਸੰਨੀ ਕਾਲਾ ਸੰਘਿਆਂ ਵਾਲਾ ਐਨ ਕੋਸ਼ਿਸ਼ ਕਰਦਾ ਆ, ਫੜਿਆ ਗੁੱਟ, ਵੱਜਦੀ ਕੈਂਚੀ, ਵੱਜਦੀ ਕੈਂਚੀ, ਵੱਜਦੀ ਕੈਂਚੀ। ਕਬੱਡੀ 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 ਕਬੱਡੀ, ਬੱਲੇ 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 ਬੱਲੇ, ਹਾ ਬੱਲੇ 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 ਬੱਲੇ, ਪੁਆਇੰਟ ਪੁਆਇੰਟ ਪੁਆਇੰਟ।